ਹੋ ਜੀ ਮਾਨਯੋਗ ਸੀਜੀਪੀ ਸਾਹਿਬ ਪੰਜਾਬ ਦੀ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਿਸ਼ਾਨੀ ਜਿਹੜੀ ਯੁੱਧ ਵਿਗ੍ਰਧ ਮੁਹਿੰਮ ਹੈਗੀ ਉਹਦੇ ਚ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇਨਸਟਰਕਸ਼ਨ ਦੇ ਰਹੇ ਹੈਗੇ ਤੇ ਡੀਜੀਪੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਾਈਜ਼ਨ ਜਿਹੜਾ ਹੈਗਾ ਜੀ ਟੂ ਜੀ ਸੁਪਰਵਾਈਜ਼ ਕਰ ਰਹੇ ਹੈਗੇ ਉਹਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲਦੀ ਹੈ ਉਹ ਅਸੀਂ ਡਾਊਨ ਦੇ ਲੈਵਲ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਵਾ ਰਹੇ ਹੈਗੇ ਉਹਦੇ ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ ਉਦੋਂ ਵਿੱਚ ਅਸੀਂ 275 ਜਿਹੜੀ ਐਫ ਆਰ ਉਹ ਦਰਜ ਕਰ ਚੁੱਕੇ ਹੈਗੇ ਇਹਦੇ ਚ 423 ਅਕੂਇਟ ਅਸੀਂ ਜਿਹੜੇ ਹੈਗੇ ਪੜੇ ਹੈਗੇ ਅੱਜ 8 ਕਿਲੋ ਦੇ ਲਗਭਗ ਹੀਰੋਇਨ ਦਾ ਵਾਦ ਕੀਤੀ ਹੈਗੀ ਜਿਹਦੇ ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹਸਕੀ 4 ਕਿਲੋ ਇਹਦੇ ਚ ओपीਐਮ ਬੀਐਸ ਵੀ ਪੜੀ ਹੈਗੀ ਔਰ ਲਗਭਗ 8 ਲੱਖ 24 ਹਜ਼ਾਰ ਰੁਪਏ ਅਸੀਂ ਜਿਹੜਾ ਹੈਗਾ ਲਗਭਗ ਵਰੀ ਇਹਦੇ ਚ ਰਿਕਵਰ ਕੀਤਾ ਹੈ ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400 450 ਦੇ ਲਗਭਗ ਜਿਹੜੇ ਹੈਡੇ ਐਡਿਕਟ ਜਿਹੜੇ ਅਸੀਂ ਕਿਹੜੇ ਹੋਰ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਰਿਜਿਸਟਰ ਕਰਾਇਆ ਹੈਗਾ ਐਨ ਲਗਭਗ 250 ਦੇ ਲਗਭਗ ਗਰੇ ਡੀ ਐਡਿਕਸ਼ਨ ਸੈਂਟਰ ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲੈ ਜਾ ਕੇ ਅਸੀਂ ਉਹਨਾਂ ਨੂੰ ਜਿਹੜਾ ਰੀ ਐਡੀਪੀ ਕਰਵਾਇਆ ਹੈਗੇ ਪੁਲਿਸ ਅਦੇ ਚ ਡੇ ਟੂ ਡੇ ਵਿਸਟੇ ਜਿਹੜਾ ਕੰਮ ਕਰੀ ਹੈਗੀ ਇਸ ਮਹੀਨੇ ਦੇ ਵਿੱਚ ਇਸ ਮਹੀਨੇ ਵੀ ਲਗਭਗ 20 ਦਿਨਾਂ ਚੁਹੀ ਲਗਭਗ 60 ਦੇ ਲਗਭਗ 80 ਆਪਾ ਯਾਰ ਜਰੀ ਹੈ ਜੀ ਐਡੀਪੀਐਸ ਤੇ ਦਰਜ ਕੀਤੀ ਹੈ ਜੀ ਇਹਦੇ 75 ਦੇ ਲਗਭਗ ਗਰੇ ਹੈਗੇ ਅਕਿਊਜ਼ ਅਸੀਂ ਜਿਹੜੇ ਹੈਗੇ ਤੁਹਾਨੂੰ ਇਸ ਦੇ ਇਸ ਦੇ ਅਲਾਵਾ ਆ ਵੀ ਦੱਸਣਾ ਚਾਹੁੰਦੇ ਆ ਕਿ ਇਹਦੇ ਚ ਅਸੀਂ ਜਿਹੜੀ ਹੈਗੀ ਪ੍ਰੋਪਰਟੀ ਫੀਸਰ 2 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਅਸੀਂ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਵੱਲੋਂ ਫ੍ਰੀਜ਼ ਕੀਤੀ ਗਈ ਹੈਗੀ ਸਾਡਾ ਜਿਹੜਾ ਹੈਗਾ ਨਸ਼ਾ ਦੇ ਵਿਰੁੱਧ ਜਿਹੜੀ ਜੰਗ ਹੈਗੀ ਇਹਦੇ ਜੇ ਵਕਫ ਵਕਫ ਜਿਹੜੀ ਆਪਰੇਸ਼ਨ ਸਾਡੇ ਚੱਲੇ ਹੋਏ ਹੈਗੇ ਐਂਡ ਅੱਗੇ ਵੀ ਅਸੀਂ ਇਸੇ ਸਪੀਡ ਨਾਲ ਜਿਹੜਾ ਹੈਗਾ ਵਿਦ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਪੂਰਾ ਪਾਰਟਿਸਪੀਕੇਸ਼ਨ ਅਸੀਂ ਗੁਰਦਾਸਪੁਰ ਪੁਲਿਸ ਵੱਲੋਂ ਕਰਾਂਗੇ ਸਰ ਬਾਰਡਰ ਦੇ ਉੱਪਰ ਜਿਹੜੀ ਇਹ ਕਿੰਨੀ ਕੰਮਜਾਦਿ ਕੀ ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈ ਜੀ ਉਹ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਜੇ ਲਗਭਗ ਹੀਰੋਇਨ ਅਸੀਂ ਬਾਰਡਰ ਦੇ ਵਿੱਚ ਦਰਾੰਗਲਾ ਤੋਂ ਅਸੀਂ ਖੜੀ ਸੀਗੀ ਉਹਦੇ علاوہ ਜੋ 2 ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜਾ ਰਾਉਂਡ ਅਸੀਂ ਫੜੇ ਸੀਗੇ ਇਸ ਤੋਂ ਇਲਾਵਾ ਬੈਨਾਮਪੁਰ ਦੇ ਵਿੱਚ ਵੀ ਲਗਭਗ 1/2 ਕਿਲੋ ਹੀਰੋਇਨ ਦੀ ਜਿਹੜੀ ਵੀ ਕੰਮ ਦੀ ਹੋਈ ਸੀਗੀ 1/2 ਕਿਲੋ ਹੀਰੋਇਨ ਦੀ ਰਿਕਵਰੀ ਕਲਾਨੋਵ ਦੇ ਵਿੱਚ ਵੀ ਹੋਈ ਸੀਗੀ ਇਸ ਤੋਂ ਇਲਾਵਾ ਵਕ ਵਕ ਜਿਲਿਆਂ ਦੇ ਵਕ ਵਕ ਪੁਲਿਸ ਸਟੇਸ਼ਨ ਦੇ ਵਿੱਚ ਇਵਨ ਸਰਦ ਦੇ ਵਿੱਚ ਵੀ ਸੀਜੜੀ ਕਵਰਸ਼ਨ ਪਾਰਟੀਆਂ ਦੀ ਵੀ ਪਹੁੰਚ ਕੀਤੀ ਹੈ। ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਆਇਆਗਾ ਉਹ ਚੱਲ ਰਿਹਾ ਹੈਗਾ। ਤਾਂ ਤੁਹਾਨੂੰ ਇਸ 바 ਵੀ ਦੱਸਣਾ ਚਾਹਾਂਗੇ ਜੀ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ ਉਹ ਡਰੋਨ ਨਾਲ ਵੀ ਰਿਲੇਟਿਡ ਜਿਹੜੇ ਕਿ ਡੋਨ ਦੇ ਨਾਲ ਇਹਨੂੰ ਮੰਗਾਦੇ ਸੀਗੇ ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਕਮੀਆਂ ਤੇ ਵਿੱਚ ਅਸੀਂ ਬਸਤ